ਸੰਗਤ ਜੀ, ਅਸੀਂ ਸਮੇਂ ਦੇ ਵਿੱਚੋਂ ਸਮਾਂ ਕੱਢਣਾ ਹੈ, ਉਹ ਕਿਸ ਤਰ੍ਹਾਂ ਹੋ ਸਕਦਾ ਹੈ? ਇਹ ਹੁਣ ਆਪਣਾ ਵੱਖਰਾ ਵੱਖਰਾ ਸੁਭਾਅ ਹੈ, ਡਿਪੈਂਡ ਹੈ ਆਪਣੇ ਆਪ ਤੇ ਹੋਏਗਾ ਨਾ, ਕਿਉਂਕਿ ਅਸੀਂ ਸਾਰੇ ਜੁੜ ਬੈਠੇ ਹਾਂ ਅੱਜ ਇਸ ਆਨੰਦ ਦੇ ਵਿੱਚ ਬੱਝੇ ਹਾਂ। ਗੁਰੂ ਪਿਆਰਿਓ, ਬਾਰ-ਬਾਰ ਸਮਾਂ ਨਹੀਂ ਮਿਲਦਾ, ਕਿਉਂਕਿ ਹੁਣ ਬੱਚੇ ਨੂੰ ਸਿੱਧੇ ਰਾਹ ਤੋਰਨਾ ਮਾਂ ਪਿਓ ਦਾ ਕੰਮ ਹੈ। ਮਾਤਾ ਪਿਤਾ ਦੀ ਰਿਸਪੌਂਸਿਬਿਲਟੀ ਬਣਦੀ ਹੈ ਜੀ ਬੱਚੇ ਨੂੰ ਸਿੱਧੇ ਰਾਹ ਤੋਰਨਾ। ਚਾਹੇ ਸਿੱਧੇ ਰਾਹ ਤੋਰ ਲਈਏ, ਚਾਹੇ ਗਲਤ ਰਸਤੇ ਤੋਰ ਲਈਏ, ਇਹ ਬੱਚੇ ਦੇ ਆਪਣੇ ਹੱਥ ਨਹੀਂ ਹੁੰਦਾ। ਜਦ ਤੱਕ ਬੱਚਾ ਛੋਟੀ ਉਮਰ ਦਾ ਹੈ, ਉਦੋਂ ਤੱਕ ਮਾਂ ਪਿਓ ਦੀ ਰਿਸਪੌਂਸਿਬਿਲਟੀ ਬਣਦੀ ਹੈ ਜੀ ਬੱਚੇ ਵੱਲ ਧਿਆਨ ਰੱਖਣ ਦੀ। ਸੋ ਰਹੋ ਵਿਚਾਰ, ਕਹਿਣ ਤੋਂ ਭਾਵ ਹੈ ਗੁਰੂ ਪਿਆਰਿਓ ਕਿ ਬੱਚੇ ਦਾ ਮਨ ਬੜਾ ਕੋਮਲ ਹੁੰਦਾ ਹੈ, ਜਿੱਧਰ ਨੂੰ ਅਸੀਂ ਮਰਜ਼ੀ ਤੋਰ ਲਈਏ। ਇੱਕ ਲਾਲਚ ਵੀ ਬਹੁਤ ਵੱਡੀ ਚੀਜ਼ ਹੈ। ਜੇ ਇੱਕ ਸਾਈਡ ਆਪਾਂ ਇੱਕ ਇਸ ਨੂੰ ਦੇਖੀਏ ਨਾ ਲਾਲਚ ਨੂੰ, ਤਾਂ ਲਾਲਚ ਵੀ ਕਾਫੀ ਵਧੀਆ ਚੀਜ਼ ਹੈ ਬੱਚੇ ਲਈ। ਲਾਲਚ ਹੁੰਦੀ ਤਾਂ ਬੁਰੀ ਬਲਾ, ਲਾਲਚ ਹੈ ਤਾਂ ਗਲਤ ਚੀਜ਼ ਹੈ, ਪਰ ਬੱਚੇ ਲਈ ਸਿੱਧ ਕਿੱਦਾਂ ਹੋ ਸਕਦੀ ਹੈ? ਇਹ ਆਪਾਂ ਬਾਬਾ ਫਰੀਦ ਜੀਆਂ ਦੇ ਜੀਵਨ ਤੋਂ ਵੇਖਦੇ ਹਾਂ ਕਿ ਕਿਸ ਤਰ੍ਹਾਂ ਬਾਬਾ ਫਰੀਦ ਜੀਆਂ ਦੀ ਮਾਤਾ ਜੀਆਂ ਨੇ ਬਾਬਾ ਫਰੀਦ ਜੀਆਂ ਨੂੰ ਬੰਦਗੀ ਵਿੱਚ ਲਾਉਣ ਲਈ, ਸਿਮਰਨ ਕਰਨ ਲਈ ਕਿਸ ਤਰ੍ਹਾਂ ਲਾਲਚ ਦੇਣਾ ਕੀਤਾ ਸੀ ਗੁੜ ਦਾ। ਆਪ ਸੰਗਤਾਂ ਭਲੀ ਭਾਂਤ ਜਾਣਦੇ ਹੋਵੋਗੇ, ਇਤਿਹਾਸ ਸਰਵਣ ਕੀਤਾ ਹੋਵੇਗਾ ਕਿ ਕਿਸ ਤਰ੍ਹਾਂ ਬਾਬਾ ਫਰੀਦ ਜੀਆਂ ਨੂੰ ਲਾਲਚ ਦੇ ਕੇ ਮਾਤਾ ਨੇ ਪ੍ਰਭੂ ਪਤੀ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਜੋੜਨਾ ਕੀਤਾ ਸੀ। ਅੱਜ ਕੱਲ੍ਹ ਦੇ ਬੱਚੇ ਹਨ ਗੁਰੂ ਪਿਆਰਿਓ, ਬੱਚਿਆਂ ਨੂੰ ਮਿੱਠਾ ਬਹੁਤ ਪਸੰਦ ਹੁੰਦਾ। ਆਪ ਸੰਗਤ ਜਾਣਦੇ ਹੋ, ਬੱਚੇ ਨੂੰ ਜੋ ਮਿੱਠਾ ਦੇ ਦੋ ਨਾ, ਬੱਚਾ ਭੱਜ ਕੇ ਆਏਗਾ ਮਿੱਠਾ ਖਾਣ ਲਈ ਤੁਹਾਡੇ ਕੋਲ। ਮਿੱਠਾ ਬੜਾ ਪਸੰਦ ਹੁੰਦਾ ਹੈ ਬੱਚੇ ਨੂੰ। ਮਿੱਠਾ ਦੇ ਦਿਓ ਬੱਚੇ ਨੂੰ, ਜਿਹੜਾ ਮਰਜ਼ੀ ਕੰਮ ਕਰਵਾ ਲਈਏ। ਤੁਸੀਂ ਕਹਿਣਾ ਬੱਚੇ ਨੂੰ ਇੱਕ ਲਾਲਚ ਦੇਣ ਦੀ ਦੇਰ ਹੁੰਦੀ ਹੈ ਗੁਰੂ ਪਿਆਰਿਓ, ਤੁਸੀਂ ਇੱਧਰੋਂ ਲਾਲਚ ਦਿੱਤਾ, ਦੂਸਰੇ ਪਾਸਿਓਂ ਆਪਣਾ ਕੰਮ ਕਢਵਾ ਸਕਦੇ ਹੋ। ਦੇਖੋ ਗੁਰੂ ਪਿਆਰਿਓ, ਬਾਬਾ ਫਰੀਦ ਜੀ ਜਦੋਂ ਛੋਟੀ ਉਮਰੇ ਕਿਸ ਤਰ੍ਹਾਂ ਉਸ ਪਤੀ ਪਰਮੇਸ਼ਰ ਦੇ ਭਜਨ ਨਾਮ ਬੰਦਗੀ ਦੇ ਵਿੱਚ ਜੁੜਨਾ ਕੀਤਾ। ਆਓ ਪੰਛੀ ਝਾਤ ਮਾਰੀਏ ਇਤਿਹਾਸ ਦੇ ਵੱਲ ਕਿ ਕਿਸ ਤਰ੍ਹਾਂ ਮਾਤਾ ਜੀਆਂ ਨੇ ਬਾਬਾ ਫਰੀਦ ਜੀਆਂ ਨੂੰ ਲਾਲਚ ਦੇ ਕੇ ਭਜਨ ਬੰਦਗੀ ਕਰਨ ਲਈ ਲਾਇਆ ਸੀ।
ਕਹਿੰਦੇ ਹਨ ਕਿ ਜਦੋਂ ਮਾਤਾ ਜੀ ਬੈਠੇ ਸਨ ਨਾ ਬਾਬਾ ਫਰੀਦ ਜੀਆਂ ਦੇ, ਬਾਬਾ ਫਰੀਦ ਜੀਆਂ ਨੂੰ ਕੋਲੇ ਸੱਦਿਆ। ਮਾਤਾ ਜੀ ਨੇ ਆਖਣਾ ਕੀਤਾ, ਫਰੀਦ ਪੁੱਤ ਕੋਲੇ ਆ। ਜਦ ਬਾਬਾ ਫਰੀਦ ਜੀ ਕੋਲੇ ਆਏ ਮਾਤਾ ਜੀ ਦੇ, ਮਾਤਾ ਜੀ ਨੇ ਪੁੱਛਿਆ, ਹਾਂਜੀ ਮਾਤਾ ਜੀ। ਤਾਂ ਮਾਤਾ ਜੀ ਨੇ ਕਿਹਾ, ਫਰੀਦ ਪੁੱਤ ਤੂੰ ਰੱਬ ਦਾ ਸਿਮਰਨ ਕਰਿਆ ਕਰ, ਨਾਮ ਦੀ ਬੰਦਗੀ ਕਰਿਆ ਕਰ। ਜੇ ਤੂੰ ਨਾਮ ਦੀ ਬੰਦਗੀ ਕਰੇਗਾ ਨਾ ਤਾਂ ਤੈਨੂੰ ਰੱਬ ਬਹੁਤ ਕੁਝ ਦੇਵੇਗਾ। ਕਹਿੰਦੇ ਹਨ ਗੁਰੂ ਪਿਆਰੇ, ਧਿਆਨ ਦੇਣਾ ਕਿ ਜਦੋਂ ਬਾਬਾ ਫਰੀਦ ਜੀ ਨੇ ਮਾਤਾ ਜੀ ਨੇ ਇੰਜ ਆਖਣਾ ਕੀਤਾ ਸੀ ਨਾ ਕਿ ਭਜਨ ਬੰਦਗੀ ਕਰਿਆ ਕਰ, ਰੱਬ ਤੈਨੂੰ ਬਹੁਤ ਕੁਝ ਦੇਵੇਗਾ, ਤਾਂ ਬਾਬਾ ਫਰੀਦ ਜੀ ਨੇ ਮਾਤਾ ਜੀ ਨੂੰ ਪੁੱਛਿਆ ਹੈ, ਮਾਤਾ ਜੇ ਮੈਂ ਭਜਨ ਕਰਾਂਗਾ, ਬੰਦਗੀ ਕਰਾਂਗਾ ਤਾਂ ਮੈਨੂੰ ਰੱਬ ਕੀ ਦੇਵੇਗਾ? ਤਾਂ ਫਿਰ ਮਾਤਾ ਬੋਲੇ, ਐ ਫਰੀਦ ਪੁੱਤ, ਜੇ ਤੂੰ ਭਜਨ ਬੰਦਗੀ ਕਰੇਗਾ, ਜੇ ਰੱਬ ਦਾ ਸਿਮਰਨ ਕਰੇਗਾ ਨਾ, ਤਾਂ ਤੈਨੂੰ ਰੱਬ ਗੁੜ ਦਿਆ ਕਰੇਗਾ। ਦੇਖੋ ਕਿੱਦਾਂ ਮਾਂ ਨੇ ਪੁੱਤ ਨੂੰ ਉਸ ਪ੍ਰਭੂ ਪਰਮੇਸ਼ਰ ਦੀ, ਉਸ ਅਕਾਲ ਪੁਰਖ ਦੀ ਬੰਦਗੀ ਕਰਨ ਲਈ ਲਾਲਚ ਦਿੱਤਾ। ਗੁਰੂ ਪਿਆਰੇ, ਲਾਲਚ ਵੀ ਕਈ ਤਰ੍ਹਾਂ ਦਾ ਹੁੰਦਾ ਹੈ। ਅੱਜ ਬੜਾ ਦੁਨੀਆ ਦੇ ਵਿੱਚ ਲਾਲਚ ਫੈਲਿਆ ਹੋਇਆ ਹੈ ਵੱਖ-ਵੱਖ ਚੀਜ਼ਾਂ ਦਾ। ਪੈਸੇ ਦਾ ਲਾਲਚ ਵੱਧ ਗਿਆ ਹੈ, ਘਰਾਂ ਮੰਦਰਾਂ ਦਾ ਲਾਲਚ ਵੱਧ ਗਿਆ ਹੈ, ਪਰਿਵਾਰਾਂ ਦਾ ਲਾਲਚ ਵੱਧ ਗਿਆ, ਕਈ ਤਰ੍ਹਾਂ ਦਾ ਲਾਲਚ ਵੱਧ ਚੁੱਕਿਆ ਹੈ ਅੱਜ ਦੇ ਸਮੇਂ ਦੇ ਵਿੱਚ, ਦੌਰ ਜੋ ਚੱਲ ਰਿਹਾ ਹੈ ਗੁਰੂ ਪਿਆਰੇ। ਸੋ ਆਓ ਆਪਾਂ ਆਪਣੇ ਵਿਸ਼ੇ ਤੇ ਆਈਏ ਕਿ ਦੇਖਣਾ ਕੀਤਾ ਕਿ ਕਿਸ ਤਰ੍ਹਾਂ ਮਾਤਾ ਜੀ ਨੇ ਬਾਬਾ ਫਰੀਦ ਜੀ ਨੂੰ ਇੱਕ ਗੁੜ ਦਾ ਲਾਲਚ ਦੇਣਾ ਕੀਤਾ। ਜਦੋਂ ਆਖਣਾ ਕੀਤਾ ਸੀ ਨਾ ਮਾਤਾ ਜੀਆਂ ਨੇ, ਗੁਰੂ ਪਿਆਰੇ ਧਿਆਨ ਦੇਣਾ, ਕਿ ਫਰੀਦ ਪੁੱਤ ਤੈਨੂੰ ਰੱਬ ਗੁੜ ਦੀ ਡਲੀ ਦਿਆ ਕਰੇਗਾ ਜੇ ਤੂੰ ਉਹਦਾ ਸਿਮਰਨ ਕਰੇਗਾ। ਬਾਬਾ ਫਰੀਦ ਜੀ ਬੋਲੇ, ਐ ਮਾਂ, ਸੱਚੀ ਮੈਨੂੰ ਜੇ ਰੱਬ ਦੀ ਬੰਦਗੀ ਕਰਿਆ ਕਰਾਂਗਾ, ਬੰਦਗੀ ਕਰਿਆ ਕਰਾਂਗਾ ਤਾਂ ਰੱਬ ਸੱਚੀ ਮੈਨੂੰ ਗੁੜ ਦੀ ਡਲੀ ਦਿਆ ਕਰੇ। ਤਾਂ ਮਾਂ ਨੇ ਕਿਹਾ, ਹਾਂ ਪੁੱਤ। ਕਹਿੰਦਾ ਠੀਕ ਹੈ, ਮੈਂ ਕੱਲ ਤੋਂ ਮੈਂ ਸਿਮਰਨ ਕਰਿਆ ਕਰਾਂਗਾ, ਭਜਨ ਕਰਿਆ ਕਰਾਂਗਾ, ਬੰਦਗੀ ਕਰਾਂਗਾ। ਸੋ ਦੂਸਰਾ ਦਿਨ ਹੋਇਆ ਗੁਰੂ ਪਿਆਰੇ, ਜਦੋਂ ਮਾਤਾ ਜੀਆਂ ਨੇ ਆਸਣ ਲਾਇਆ ਨਾ ਬਾਬਾ ਫਰੀਦ ਜੀਆਂ ਦਾ, ਐਦਾਂ ਆਸਣ ਲਾਇਆ, ਚਾਦਰ ਵਿਛਾਈ ਤੇ ਉਹ ਚਾਦਰ ਦੇ ਨੀਚੇ ਨਾ ਬਾਬਾ ਫਰੀਦ ਜੀਆਂ ਨੂੰ ਆਵਾਜ਼ ਮਾਰਨ ਤੋਂ ਪਹਿਲਾਂ ਹੀ ਦੋ ਗੁੜ ਦੀਆਂ ਡਲੀਆਂ ਰੱਖ ਦਿੱਤੀਆਂ ਸਨ।
ਕਹਿੰਦੇ ਜਦੋਂ ਦੋ ਗੁੜ ਦੀਆਂ ਡਲੀਆਂ ਰੱਖ ਦਿੱਤੀਆਂ ਤੇ ਮਾਤਾ ਨੇ ਫਰੀਦ ਸਾਹਿਬ ਜੀ ਨੂੰ ਆਵਾਜ਼ ਮਾਰੀ, ਫਰੀਦ ਪੁੱਤ ਆ ਜਾ, ਤੇਰਾ ਆਸਣ ਵਿਛਾ ਦਿੱਤਾ ਹੈ ਜਿਸ ਉੱਤੇ ਤੂੰ ਬਹਿ ਕੇ ਬੰਦਗੀ ਕਰਨੀ ਹੈ, ਭਜਨ ਕਰਨਾ। ਬਾਬਾ ਫਰੀਦ ਜੀ ਆਉਂਦੇ ਸਨ, ਮਾਤਾ ਜੀਆਂ ਦੀ ਗੱਲ ਨੂੰ ਸਤ ਵਚਨ ਆ ਕੇ ਭਜਨ ਬੰਦਗੀ ਵਿੱਚ ਲੱਗ ਗਏ। ਬੱਚੇ ਸਨ, ਲਾਲਚ ਹੈ, ਕਿਹਦਾ ਗੁੜ ਦਾ ਲਾਲਚ ਹੈ, ਮਿਠਾਸ ਦਾ, ਮਿੱਠੇ ਦਾ। ਜਦੋਂ ਬਾਬਾ ਜੀ ਬੰਦਗੀ ਵਿੱਚ ਲੱਗੇ, ਬਾਬਾ ਜੀ ਨੇ ਬੰਦਗੀ ਪੂਰੀ ਕੀਤੀ। ਕਹਿੰਦੇ ਸਨ ਕਿ ਬਾਬਾ ਜੀ ਨੇ ਮਾਤਾ ਨੂੰ ਆਖਣਾ ਕੀਤਾ, ਮਾਤਾ ਤੁਸੀਂ ਕਹਿੰਦੇ ਸੀ ਨਾ ਜੇ ਮੈਂ ਬੰਦਗੀ ਕਰਾਂਗਾ, ਭਜਨ ਕਰਾਂਗਾ ਤਾਂ ਰੱਬ ਮੈਨੂੰ ਗੁੜ ਦੇਵੇਗਾ। ਤਾਂ ਮਾਤਾ ਜੀ ਨੇ ਆਖਣਾ ਕੀਤਾ, ਪੁੱਤ ਤੂੰ ਆ ਆਪਣੇ ਆਸਣ ਦੀ ਕੰਨੀ ਚੁੱਕ ਕੇ ਵੇਖ, ਇੱਕ ਕੰਨੀ ਚੁੱਕ ਕੇ ਵੇਖ। ਜਦੋਂ ਬਾਬਾ ਜੀ ਨੇ ਕੰਨੀ ਚੁੱਕੀ ਨਾ ਆਸਣ ਦੀ, ਚਾਦਰ ਦੀ ਕੰਨੀ ਚੁੱਕੀ, ਕਹਿੰਦੇ ਦੋ ਗੁੜ ਦੀਆਂ ਡਲੀਆਂ ਪਈਆਂ ਸਨ। ਕਿਉਂਕਿ ਉਹ ਤਾਂ ਮਾਤਾ ਨੇ ਹੁਣ ਲਾਲਚ ਦੇਣਾ ਸੀ ਨਾ ਗੁਰੂ ਪਿਆਰੇ, ਮਾਤਾ ਨੇ ਹੀ ਰੱਖੀਆਂ ਸੀ, ਬਾਬਾ ਫਰੀਦ ਜੀ ਨੂੰ ਨਹੀਂ ਪਤਾ ਸੀ। ਬਸ ਉਹਨਾਂ ਨੂੰ ਇਹ ਪਤਾ ਸੀ ਕਿ ਕਿਸ ਤਰ੍ਹਾਂ ਪਰਮਾਤਮਾ ਦੀ ਬੰਦਗੀ ਦੇ ਨਾਲ ਬੱਚੇ ਨੂੰ ਜੋੜਨਾ। ਮਾਫ ਕਰਨਾ ਗੁਰੂ ਪਿਆਰਿਓ, ਅੱਜ ਦਾ ਸਮਾਂ ਚੱਲ ਰਿਹਾ ਹੈ, ਕੋਈ ਫਿਕਰ ਨਹੀਂ ਹੈ, ਕੋਈ ਪਰਵਾਹ ਨਹੀਂ ਹੈ, ਬੱਚਾ ਕਿੱਧਰ ਜਾ ਰਿਹਾ ਹੈ, ਕਿੱਧਰ ਦੇ ਰਾਹ ਨਹੀਂ ਜਾ ਰਿਹਾ, ਬੱਚਾ ਕੀ ਕਰ ਰਿਹਾ ਹੈ। ਅੱਜ ਦਾ ਸਮਾਂ ਹੈ ਗੁਰੂ ਪਿਆਰਿਓ, ਟੈਕਨੋਲੋਜੀ ਹੈ, ਬੜਾ ਟੈਕਨੋਲੋਜੀ ਨੇ ਕੰਮ ਕੀਤਾ ਹੈ। ਪਰ ਜੇ ਸਿੱਧੇ ਤਰ੍ਹਾਂ ਅਸੀਂ ਸਹੀ ਟੈਕਨੋਲੋਜੀ ਦਾ ਯੂਜ਼ ਕਰੀਏ ਨਾ, ਵਰਤੋਂ ਕਰੀਏ, ਤਾਂ ਬਹੁਤ ਲਾਹੇਵੰਦ ਵੀ ਹੈ। ਉਹਦਾ ਨੁਕਸਾਨਦਾਇਕ ਪਾਸੇ ਤਾਂ ਜਿੰਨੀ ਮਰਜ਼ੀ ਚਲਾ ਲਈਏ। ਸੋ ਰੋ ਵਿਚਾਰ ਕਹਿਣ ਤੋਂ ਭਾਵ ਹੈ ਗੁਰੂ ਪਿਆਰਿਓ, ਇਸ ਤਰ੍ਹਾਂ ਹਰ ਰੋਜ਼ ਬਾਬਾ ਜੀ ਬੰਦਗੀ ਕਰਦੇ ਸਨ, ਬਾਬਾ ਫਰੀਦ ਜੀ, ਮਾਤਾ ਜੀ ਗੁੜ ਰੱਖ ਦਿੰਦੇ ਸਨ। ਇਸ ਤਰ੍ਹਾਂ ਹੀ ਬਾਬਾ ਜੀ ਉਹਨੂੰ ਉਸ ਪਤੀ ਪਰਮੇਸ਼ਰ ਦੇ ਬੰਦਗੀ ਦੇ ਨਾਲ ਜੋੜਨਾ ਕੀਤਾ ਸੀ ਮਾਤਾ ਨੇ ਇੱਕ ਗੁੜ ਦਾ ਲਾਲਚ। ਸੋ ਬੇਨਤੀ ਹੈ ਆਪ ਜੀਆਂ ਨੂੰ ਵੀ, ਸੰਗਤਾਂ ਨੂੰ, ਕਿ ਭਾਈ ਬੱਚਿਆਂ ਨੂੰ ਜ਼ਰੂਰ ਨਾਮ ਬਾਣੀ ਦੇ ਨਾਲ ਜੋੜੋ। ਬਹੁਤ ਲੋੜ ਹੈ, ਚਿੰਤਾ ਦਾ ਵਿਸ਼ਾ ਗੁਰੂ ਪਿਆਰਿਓ।
ਕੇਸ ਕਤਲ
ਕਰਵਾ ਰਹੇ ਹਨ ਬੱਚੇ, ਨਹੀਂ ਹੋ ਰਹੇ।
ਅੰਮ੍ਰਿਤਧਾਰੀ
ਇਸ ਦਾ ਕਾਰਨ ਕੀ ਹੈ, ਇਸ ਦੇ ਪਿੱਛੇ ਕੀ ਕਾਰਨ ਹੈ, ਅਸੀਂ ਕਦੇ ਸੋਚਿਆ ਨਹੀਂ, ਨਾ ਹੀ ਕਦੇ ਵੇਖਿਆ ਹੈ।